ਕੈਨੇਡਾ ਕੰਟਰੀ ਆ ਇੱਕ, ਉੱਥੇ ਕੋਈ ਦਰਖਤਾਂ ਨੂੰ DOLLAR ਨਹੀਂ ਲੱਗਦੇ। ਉਹ DOLLAR ਉੱਥੇ ਡਾਲਰਾਂ 'ਚ ਚੱਲਦੇ ਨੇ, ਨਾਲ ਨਾਲ ਹੀ ਸਰਦਾ ਲੋਕਾਂ ਦਾ।
ਪਲੱਸ 2 ਕੀਤੀ, ਆਈਲੈਟਸ ਕਰਨੀ ਹੈ ਤੇ ਜਾਣਾ ਹੀ ਹੈ। ਕੀ ਪਲਾਨ ਹੋਣਾ ਚਾਹੀਦਾ, ਕਿਵੇਂ ਗੋਲ ਹੋਣਾ ਚਾਹੀਦਾ ਹੈ?
ਬੱਚੇ 'ਚ ਥੋੜ੍ਹਾ ਕੌਨਫੀਡੈਂਸ ਪਾ ਲੈਣ ਦਿਓ, ਆਪਣੇ ਥੋੜ੍ਹੇ ਪੈਸੇ ਜੋੜ ਲਓ, ਥੋੜ੍ਹੀ ਸਟੱਡੀ ਕਰ ਲਓ। ਇਹ ਟਾਈਮ ਵਧੀਆ ਨਹੀਂ, ਪਹਿਲੀ ਤਾਂ ਗੱਲ ਇਹ। ਪਲੀਜ਼ ਬੱਚੇ ਨੂੰ ਰੋਕ ਲਓ ਸਾਲ 2 ਸਾਲ ਲਈ। ਹਾਂ, ਮੈਂ ਇਹ ਜ਼ਰੂਰ ਦਾਅਵੇ ਨਾਲ ਕਹਿ ਸਕਦਾ ਕਿ ਕੈਨੇਡਾ ਕਦੀ ਵੀ ਇਮੀਗ੍ਰੇਸ਼ਨ ਸਿਸਟਮ ਬੰਦ ਨਹੀਂ ਕਰ ਸਕਦਾ।
ਇਸ ਤਰ੍ਹਾਂ ਬਹੁਤ ਸਾਰੇ ਕੈਨੇਡੀਅਨ ਲੋਕ ਨੇ ਜਿਹੜੇ ਉੱਥੇ ਸੈਟਲ ਨੇ, ਲੇਕਿਨ ਹਾਲਾਤ ਇੱਦਾਂ ਦੇ ਹੋ ਗਏ ਨੇ ਕਿਉਂਕਿ ਉੱਥੇ ਦਾ ਗੁਜ਼ਾਰਾ ਉੱਥੇ ਹੁੰਦਾ ਹੈ, ਵਾਪਸ ਪੰਜਾਬ ਆਉਣਾ ਉਹਨਾਂ ਲਈ ਬੜਾ ਔਖਾ। ਪੰਜਾਬ ਆਉਣ ਲਈ ਜਿਵੇਂ ਤੁਸੀਂ ਕਿਹਾ ਕਿ ਉਹਨਾਂ ਕੋਲ 10,000 DOLLAR ਵੀ ਨਹੀਂ ਹੈ।
ਪਰ ਜਿਹੜੇ ਮੈਜੋਰਿਟੀ ਲੋਕ ਨੇ, ਜਿਹੜੀ ਲੇਬਰ ਵਿੱਚ ਹੀ ਆ ਜਾਂਦੇ ਨੇ, ਉਹ ਇੱਕ ਸੱਚ ਹੈ ਕਿ ਉਹਨਾਂ ਨੂੰ ਤਾਂ ਇੱਕ ਇੰਡੀਆ ਦਾ ਟ੍ਰਿਪ ਕਰਨਾ ਵੀ ਉਹਨਾਂ ਦੇ ਵੱਸ ਦਾ ਰੋਗ ਨਹੀਂ ਰਹਿ ਜਾਂਦਾ, ਕਿਉਂ ਪੇ ਚੈੱਕ ਟੂ ਪੇ ਚੈੱਕ, ਮਹਿੰਗਾਈ ਬੜੀ ਹੈ, ਕਿਰਾਏ ਬੜੇ ਨੇ, ਇੰਟਰਸਟ ਬੜਾ, ਮੌਰਗੇਜਾਂ ਬੜੀਆਂ ਬੜੀਆਂ ਨੇ। ਫਿਰ ਪੰਜਾਬੀਆਂ ਨੇ ਜੇ ਹੈਗੇ ਵੀ ਚਾਰ ਪੈਸੇ, ਪੰਗੇ ਬੜੇ ਅਸੀਂ ਲੈ ਲੈਂਦੇ ਹਾਂ। ਸੋ ਇਹਨਾਂ ਕਈ ਕਾਰਨਾਂ ਕਰਕੇ ਬਹੁਤ ਸਾਰੇ, ਹਾਂ, ਮੈਂ ਖੁੱਲ੍ਹ ਕੇ ਕਹਿ ਸਕਦਾ, ਮੈਂ ਬਹੁਤ ਬਹੁਤ ਲੋਕਾਂ ਨੂੰ ਜਾਣਦਾ ਜਿਹੜੇ ਇਸ ਕਰਕੇ ਨਹੀਂ ਆ ਪਾ ਰਹੇ ਕਿ ਉਹ ਫਾਈਨੈਂਸ਼ੀਅਲੀ ਉਹ ਕੇਪੇਬਲ ਨਹੀਂ ਹੈ।
ਬਟ ਸਰ, ਜਿਵੇਂ ਤੁਸੀਂ ਅਕਸਰ ਜਦੋਂ ਵੀ ਪੰਜਾਬ ਆਉਂਦੇ ਹੋ 2 ਮਹੀਨੇ ਬਾਅਦ, ਤੁਹਾਡਾ ਕੋਈ ਨਾ ਕੋਈ ਪਲਾਨ ਹੁੰਦਾ ਹੈ। ਜਿਵੇਂ ਹੁਣ ਤੁਸੀਂ ਪੰਜਾਬੀ ਮਾਂ ਬੋਲੀ ਬਾਰੇ ਵੀ ਬੜਾ ਕੁਛ ਇੱਕ ਨਵੀਆਂ ਕਲਮਾਂ ਨਵੀਆਂ ਉਡਾਨ ਜਿਹੜੀ ਹੈ ਬੁੱਕ ਰਿਲੀਜ਼ ਕੀਤੀ ਹੈ। ਅੱਜ ਦੀ ਜਿਹੜੀ ਵਰਕਸ਼ਾਪ ਸੀ ਜਿਹਦੇ ਵਿੱਚ ਕੈਨੇਡਾ ਨੂੰ ਲੈ ਕੇ ਜਾਂ ਬੱਚਿਆਂ ਦੀ ਕੋਈ ਹੁੰਦੀ ਹੈ ਕਿ ਅਸੀਂ ਬਾਹਰ ਪਲੱਸ 2 ਕੀਤੀ, ਆਈਲੈਟਸ ਕਰਨੀ ਹੈ ਤੇ ਜਾਣਾ ਹੀ ਹੈ, ਕੀ ਪਲਾਨ ਹੋਣਾ ਚਾਹੀਦਾ, ਕਿਵੇਂ ਗੋਲ ਹੋਣਾ ਚਾਹੀਦਾ ਹੈ?
ਹਾਂ, ਬਿਲਕੁਲ ਜੀ। ਪਹਿਲਾਂ ਤੇ ਤੁਹਾਡੇ ਚੈਨਲ ਦਾ ਅਸੀਂ ਬੜਾ ਧੰਨਵਾਦ ਕਰਦੇ ਹਾਂ, ਤੁਸੀਂ ਸਦਾ ਬੜੀ ਸਾਨੂੰ ਕਵਰੇਜ ਦਿੰਦੇ ਹੋ ਤੇ ਤੁਹਾਡੇ ਲਈ ਦੁਆਵਾਂ ਸਾਡੇ ਵੱਲੋਂ। ਹਾਂ, ਅੱਜ ਐਸਡੀ ਕਾਲਜ ਜਲੰਧਰ ਵਿਖੇ ਇੱਕ ਵਰਕਸ਼ਾਪ ਰੱਖੀ ਸੀ ਬੱਚਿਆਂ ਦੀ ਕਿ ਬੱਚਿਆਂ ਦਾ ਬਾਹਰ ਜਾਣ ਦਾ ਰੁਝਾਨ, ਉੱਥੇ ਦੀਆਂ ਜਿਹੜੀਆਂ ਚੰਗੀਆਂ ਗੱਲਾਂ ਨੇ ਤੇ ਉੱਥੇ ਜੋ ਜਾ ਕੇ ਇਹਨਾਂ ਨੂੰ ਸੰਕੋਚ ਕਰਨਾ ਪਊਗਾ ਜਾਂ ਇਹਨਾਂ ਨੂੰ ਮੁਸ਼ਕਲਾਂ ਆਉਂਦੀਆਂ ਨੇ, ਉਹਨਾਂ ਬਾਰੇ ਅੱਜ ਦੀ ਜਿਹੜੀ ਵਰਕਸ਼ਾਪ ਸੀ। ਕਿ ਉਹ ਅਕਸਰ ਆਪਾਂ ਹੁਣ ਸਾਰੇ ਜਾਣਦੇ ਹੀ ਹਾਂ, ਵੈਸੇ ਭਲੀ ਭਾਂਤ ਕੋਈ ਲੁਕਿਆ ਨਹੀਂ ਗਾ ਕਿ ਕੈਨੇਡਾ ਦੇ ਵਿੱਚ ਬੱਚਿਆਂ ਦੀ ਜਿਹੜੀ ਸਥਿਤੀ ਬੜੀ ਨਾਜ਼ੁਕ ਜਿਹੀ ਹੈ। ਬਹੁਤ ਅਨਪਲਾਨ ਬੱਚੇ ਜਾ ਰਹੇ ਨੇ, ਜਿਹਦੇ ਬਾਰੇ ਅਸੀਂ ਅੱਜ ਵਰਕਸ਼ਾਪ ਦੇ ਵਿੱਚ ਗੱਲ ਕੀਤੀ ਹੈ। ਬਹੁਤ ਸਾਰੇ ਜਿਹੜੇ ਫਾਈਨੈਂਸ਼ੀਅਲ ਇਸ਼ੂ ਕਰਕੇ ਬਹੁਤ ਸਾਰੇ ਬੱਚਿਆਂ ਦੇ ਵਿੱਚ ਕੌਨਫੀਡੈਂਸ ਨਹੀਂ ਹੁੰਦਾ। ਬਹੁਤ ਸਾਰੇ ਬੱਚੇ ਜਿਹੜੇ ਉਹਨਾਂ ਨੂੰ ਐਜੂਕੇਸ਼ਨ ਕਿੱਥੋਂ ਲੈਣੀ ਆ ਉਹਦਾ ਨਹੀਂ ਪਤਾ ਹੁੰਦਾ, ਜਾਂ ਬਹੁਤ ਸਾਰੇ ਬੱਚੇ ਜਿਹੜੇ ਏਜੰਟਸ ਦੇ ਧੱਕੇ ਚੜ੍ਹਦੇ ਨੇ ਉਹਨਾਂ ਬਾਰੇ, ਤੇ ਖਾਸ ਕਰ ਜਿਹੜਾ ਬੱਚਿਆਂ ਦੇ ਵਿੱਚ ਕੌਨਫੀਡੈਂਸ ਹੋਣਾ, ਬਾਹਰ ਜਾ ਕੇ ਬੱਚਿਆਂ ਨੂੰ ਇੱਥੋਂ ਤਿਆਰੀ ਕਿੱਦਾਂ ਹੋਣੀ ਚਾਹੀਦੀ ਆ, ਉਹਦੇ ਬਾਰੇ ਅੱਜ ਕਾਫੀ ਖੁੱਲ੍ਹ ਕੇ ਗੱਲਾਂ ਹੋਈਆਂ। ਤੇ ਮੈਂ ਵੀ ਆਪਣੇ ਆਪ ਨੂੰ ਕਰਮਾਂ ਵਾਲਾ ਸਮਝਦਾ ਕਿ ਮੈਂ ਜਿੰਨਾ ਕੁ ਮੇਰੇ ਕੋਲੋਂ ਇਸ ਪ੍ਰਤੀ ਯੋਗਦਾਨ ਪਾ ਹੁੰਦਾ, ਮੈਂ 24 ਆਵਰ ਲੱਗਾ ਹੀ ਰਹਿੰਦਾ। ਕਿਉਂ ਇਹ ਆਪਾਂ ਨੂੰ ਮੰਨਣਾ ਪਏਗਾ ਕਿ ਕੈਨੇਡਾ ਦੇ ਵਿੱਚ, ਵੈਨਕੂਵਰ ਦੇ ਵਿੱਚ, ਸਰੀ ਦੇ ਵਿੱਚ, ਬਰੈਂਪਟਨ ਦੇ ਵਿੱਚ ਖਾਸ ਕਰਕੇ ਬੱਚਿਆਂ ਦਾ ਬਹੁਤ ਬੁਰਾ ਹਾਲ ਹੈ।
ਬਹੁਤ ਸਾਰੀਆਂ ਬੱਚੀਆਂ ਨਾਲ ਬਹੁਤ ਕੁਝ ਗਲਤ ਹੋ ਰਿਹਾ ਹੈ। ਉਹਨਾਂ ਨੂੰ ਗਲਤ ਵਗਲਾ ਕੇ, ਕਿਸੇ ਲਾਲਚ ਦੇ ਕੇ ਜੇ ਵੋ ਕਰਾਇਆ ਜਾ ਰਿਹਾ, ਤੇ ਇੱਕ ਪੰਜਾਬੀ ਹੋਣ ਦੇ ਨਾਤੇ, ਇੱਕ ਫਖਰ ਵਾਲੀ ਕੌਮ ਹੋਣ ਦੇ ਨਾਤੇ ਬੜੀ ਹੀ ਸ਼ਰਮ ਵਾਲੀ ਗੱਲ ਆ। ਤੇ ਅਸੀਂ ਜਿੰਨੀ ਕੁ ਸਾਡੇ ਕੋਲੋਂ ਕੋਸ਼ਿਸ਼ ਹੁੰਦੀ ਆ, ਅਸੀਂ ਉਹ ਕੋਸ਼ਿਸ਼ ਕਰਦੇ ਹਾਂ ਕਿ ਇਹਦੇ ਵਿੱਚ ਸੁਧਾਰ ਲਿਆ ਜਾਵੇ, ਬੱਚਿਆਂ ਨੂੰ ਐਜੂਕੇਟ ਕੀਤਾ ਜਾਵੇ, ਬੱਚਿਆਂ 'ਚ ਕੌਨਫੀਡੈਂਸ ਪਾਇਆ ਜਾਵੇ, ਜਾਂ ਬੱਚਿਆਂ ਦੇ ਪੇਰੈਂਟਸ ਨੂੰ ਓਵਰਆਲ ਜਿਹੜੀ ਫਾਈਨੈਂਸ਼ੀਅਲ ਪਿਕਚਰ ਆ, ਉਹ ਕਲੀਅਰ ਕਰ ਦਿੱਤੀ ਜਾਵੇ।
ਬਟ ਸਰ, ਜਿਵੇਂ ਬੱਚਾ ਯਾਨੀ ਘਰ ਦੇ ਵਿੱਚ, ਪਹਿਲਾਂ ਤੁਸੀਂ ਵਰਕਸ਼ਾਪ 'ਚ ਗੱਲ ਕੀਤੀ, ਘਰੋਂ ਚਾਹ ਦਾ ਕੱਪ ਆਪ ਨਹੀਂ ਬਣਾਇਆ, ਕੋਈ ਕੰਮ ਨਹੀਂ ਕੀਤਾ, ਮਾਂ ਨੇ ਤਿਆਰ ਕਰਕੇ ਭੇਜ ਦਿੱਤਾ। ਜਦੋਂ ਬੱਚਾ ਫੋਰਨ ਜਾਂਦਾ, ਉਹਦੇ ਲਈ ਕੀ ਪਲਾਨ? ਬੱਚਾ ਕਿਵੇਂ ਆਪਣਾ ਇੱਕ ਪਰਫੈਕਟ ਹੋ ਕੇ ਜਾਵੇ ਕਿ ਉਹਨੂੰ ਆਪਣਾ ਕੰਮ ਵੀ ਜਿਹੜਾ ਆਪ ਸੈਲਫ ਕਰਨਾ ਪਵੇ?
ਬਿਲਕੁਲ ਜੀ, ਇਹਦੇ ਵਿੱਚ ਦੋ ਜਿਹੜੀਆਂ ਗੱਲਾਂ ਨੇ ਜ਼ਿਆਦਾ ਜਿਹੜਾ ਰੋਲ ਪਲੇ ਕੀਤਾ। ਇੱਕ ਤੇ ਸਾਡੀ ਕੈਨੇਡਾ ਗੌਰਮੈਂਟ ਦੀ ਵੀ ਬੜੀ ਗਲਤੀ ਹੈ, ਉਹਨੇ ਅਨਪਲਾਨ ਜੋ ਇਹ ਇੱਕ ਇਮੀਗ੍ਰੇਸ਼ਨ ਦਾ ਸਿਸਟਮ ਬਣਾ ਕੇ ਔਰ ਬੱਚਿਆਂ ਨੂੰ, ਮੈਂ ਤੇ ਕਹਿੰਦਾ ਇੱਕ ਤਰ੍ਹਾਂ ਮਤਲਬ ਇਹਨਾਂ ਦੇ ਪੈਸੇ ਨੂੰ ਮੋਹਰੇ ਰੱਖ ਕੇ ਉੱਥੇ ਦੇ ਪਲਾਨ ਬਣਾਏ। ਕਿ ਮੈਂ ਤੇ ਸ਼ਰੇਆਮ ਉੱਥੇ ਹਰੇਕ ਟੀਵੀ ਤੇ, ਰੇਡੀਓ ਸਟੇਸ਼ਨ, ਨਿਊਜ਼ਪੇਪਰ ਤੇ ਬੜੀਆਂ ਈਮੇਲ ਪ੍ਰਧਾਨ ਮੰਤਰੀ ਦੇ ਆਫਿਸ ਨੂੰ ਖੁੱਲ੍ਹ ਕੇ ਭੇਜਦੇ ਹਾਂ ਅਸੀਂ, ਕੋਈ ਡਰਦੇ ਨਹੀਂ ਗੇ ਇਹਨਾਂ ਗੱਲਾਂ ਤੋਂ, ਕਿਉਂਕਿ ਉਹਨਾਂ ਨੇ ਬੱਚਿਆਂ ਨੂੰ ਲਿਜਾ ਕੇ ਬੱਚਿਆਂ ਨੂੰ ਖਰਾਬ ਕਰਨ ਦੇ ਵਿੱਚ ਉਸ ਸਰਕਾਰ ਦਾ ਬਹੁਤ ਵੱਡਾ ਹੱਥ ਹੈ। ਦੂਸਰਾ, ਇੱਧਰਲੇ ਪਾਸੇ ਸਾਡੇ ਪਰਿਵਾਰਾਂ ਦਾ ਵੀ ਬਹੁਤ ਵੱਡੀ ਇੱਕ ਕਮਜ਼ੋਰੀ ਹੈ ਕਿ ਇਹ ਆਪਣੇ ਆਪ ਨੂੰ ਪ੍ਰਿਪੇਅਰ ਨਹੀਂ ਕਰਦੇ, ਬੱਚੇ ਨੂੰ ਫਾਈਨੈਂਸ਼ੀਅਲ ਮੈਟਰ ਕੈਲਕੂਲੇਟ ਨਹੀਂ ਕਰਦੇ ਵੀ ਅਕਸਰ ਕਿੰਨਾ ਖਰਚਾ ਆ ਜਾਊਗਾ। ਬੱਚੇ ਨੂੰ ਮਤਲਬ ਚਾਹ ਬਣਾਉਣ ਤੱਕ ਨਹੀਂ ਕਹਿ ਰਹੇ, ਕਹਿੰਦੇ ਤੂੰ ਬੱਚਾ ਪੜ੍ਹਨਾ ਹੀ ਆ। ਤੇ ਨਾਲ ਇੱਥੇ ਮੈਂ ਜ਼ਰੂਰ ਆਪਣੇ ਜਿੰਨੇ ਵੀ ਦਰਸ਼ਕ ਨੇ ਮੈਂ ਸਾਂਝ ਪਾਊਂਗਾ ਕਿ ਇਸ ਸਿਸਟਮ ਦੇ ਥਰੂ ਰਹਿ ਕੇ ਅਸੀਂ ਆਪਣਾ ਐਜੂਕੇਸ਼ਨ ਮਿਆਰ ਬਹੁਤ ਥੱਲੇ ਸਿੱਟ ਰਹੇ ਹਾਂ, ਕਿਉਂ ਬੱਚਾ ਐਂਡ ਤੇ ਸਿਰਫ ਤੇ ਸਿਰਫ ਉਹਦੇ ਕੋਲ ਜੋ ਪਲੱਸ 2 ਆ, ਉਹੀ ਰਹਿ ਜਾਣੀ ਆ, ਕਿ ਉੱਥੇ ਜਾ ਕੇ ਉਹਦੇ ਕੋਲ ਇੰਨੀ ਐਬਿਲਿਟੀ ਨਹੀਂ ਹੋਣੀ ਕਿ ਉਹ ਕਿਤੇ ਹੋਰ ਡਿਗਰੀ ਲਈ, ਕਿਸੇ ਹੋਰ ਵਧੀਆ ਐਜੂਕੇਸ਼ਨ ਲਈ ਕਿਸੇ ਵੱਡੇ ਅਦਾਰੇ 'ਚ ਦਾਖਲਾ ਲਵੇ, ਤੇ ਹੌਲੀ ਹੌਲੀ ਉਹ ਚੀਪ ਲੇਬਰ ਦੇ ਪੱਖੋਂ ਹੀ ਕੈਨੇਡਾ ਦੇ ਵਿੱਚ ਵਿਚਰਨ ਲੱਗ ਜਾਂਦਾ ਤੇ ਬਾਕੀ ਦੀ ਜ਼ਿੰਦਗੀ ਉਹਨੇ ਚੀਪ ਲੇਬਰ ਵਿੱਚ ਹੀ ਰਹਿ ਜਾਣਾ ਹੈਗਾ ਆ। ਸੋ ਇਹ ਜਿਹੜੇ ਛੋਟੇ ਛੋਟੇ ਨੁਕਤੇ ਮਾਂ-ਬਾਪ ਲਈ, ਬੱਚਿਆਂ ਲਈ, ਗੌਰਮੈਂਟਾਂ ਲਈ ਬਹੁਤ ਜ਼ਰੂਰੀ ਨੇ, ਕਿਉਂਕਿ ਜੇ ਅਸੀਂ ਕਮਿਊਨੀਕੇਸ਼ਨ ਨਾ ਪੈਦਾ ਕਰਾਂਗੇ, ਆਪਸ ਵਿੱਚ ਹੀ ਵਾਰਤਾਲਾਪ ਨਾ ਕਰਾਂਗੇ, ਅਸੀਂ ਆਪਸ ਵਿੱਚ ਹੀ ਇੱਕ ਦੂਜੇ ਨਾਲ ਸਾਂਝ ਨਾ ਪਾਵਾਂਗੇ, ਤੇ ਮੈਨੂੰ ਇੰਝ ਲੱਗਦਾ ਕਿ ਫਿਰ ਅਸੀਂ ਇਹਨਾਂ ਗੱਲਾਂ ਤੋਂ ਉਨੇ ਕਾਮਯਾਬ ਨਹੀਂ ਹੋ ਪਾਵਾਂਗੇ। ਤੇ ਮੈਂ ਵੀ ਆਪਣੀ ਡਿਊਟੀ ਨਿਭਾ ਰਿਹਾ ਜੀ।
ਇੱਕ ਬਾਠ ਸਾਹਿਬ, ਜਿਵੇਂ ਥੋੜ੍ਹੇ ਸਮੇਂ ਦੇ ਵਿੱਚੋਂ ਭਾਰਤ ਔਰ ਕੈਨੇਡਾ ਦੇ ਵਿੱਚ ਤਲਖੀ ਆਈ ਹੈ ਕੁਝ, ਜਿਹਨੂੰ ਲੈ ਕੇ ਕਾਫੀ ਨਿਯਮ ਜਿਹੜੇ ਉੱਥੇ ਰੂਲ ਨੇ ਕਾਫੀ ਚੇਂਜ, ਜਿਵੇਂ GIC ਵਧਾ ਦਿੱਤੀ, ਇਹ ਵੀ ਕਹਿ ਦਿੱਤਾ 1 ਜਾਂ 2 ਸਾਲ ਦੀ ਬਾਅਦ ਤੁਹਾਨੂੰ ਵਰਕ ਪਰਮਿਟ ਤੋਂ ਵਾਪਸ ਆਉਣਾ ਪਵੇਗਾ। ਕੀ ਲੱਗਦਾ ਇਸ ਤਰ੍ਹਾਂ ਜੇ ਬੱਚੇ ਹੁਣ ਜਾ ਰਹੇ ਨੇ, ਹੁਣ ਜੋ ਉਹਨਾਂ ਦੇ ਰੂਲਾਂ ਤੋਂ ਬਾਅਦ ਉਹਨਾਂ ਦਾ ਕੀ ਫਿਊਚਰ ਕੀ ਰਹੇਗਾ ਉੱਥੇ?
ਨਹੀਂ, ਮੈਂ ਤੇ ਇਸ ਵੇਲੇ ਅੱਜ ਵੀ ਇਸ ਵਰਕਸ਼ਾਪ ਦੇ ਵਿੱਚ ਪਰਸੋਂ ਵੀ ਮੈਂ ਕਾਫੀ ਮੀਡੀਆ ਦੇ ਵਿੱਚ ਸੀਗਾ, ਪ੍ਰੈਸ ਕਾਨਫਰੰਸ ਸੀ, ਤੇ ਉਹਦੇ ਵਿੱਚ ਵੀ ਮੈਂ ਇਹ ਸਾਰਿਆਂ ਨੂੰ ਇਹ ਹੰਬਲ ਰਿਕੁਐਸਟ ਕਰ ਰਿਹਾ ਕਿ ਇਹ ਟਾਈਮ ਵਧੀਆ ਨਹੀਂ, ਪਹਿਲੀ ਤੇ ਗੱਲ ਇਹ, ਪਲੀਜ਼ ਬੱਚੇ ਨੂੰ ਰੋਕ ਲਓ ਸਾਲ 2 ਸਾਲ ਲਈ। ਹਾਂ, ਮੈਂ ਇਹ ਜ਼ਰੂਰ ਦਾਅਵੇ ਨਾਲ ਕਹਿ ਸਕਦਾ ਕਿ ਕੈਨੇਡਾ ਕਦੀ ਵੀ ਇਮੀਗ੍ਰੇਸ਼ਨ ਸਿਸਟਮ ਬੰਦ ਨਹੀਂ ਕਰ ਸਕਦਾ। ਬੱਚੇ 'ਚ ਥੋੜ੍ਹਾ ਕੌਨਫੀਡੈਂਸ ਪੈ ਲੈਣ ਦਿਓ, ਆਪਣੇ ਥੋੜ੍ਹੇ ਪੈਸੇ ਜੋੜ ਲਓ, ਥੋੜ੍ਹੀ ਸਟੱਡੀ ਕਰ ਲਓ। ਔਰ ਬੱਚੇ ਦੀ ਜਿਹੜੀ ਐਜੂਕੇਸ਼ਨ ਵਾਲਾ ਮਿਆਰ ਨਾ ਕਿਸੇ ਸੁਸਾਇਟੀ ਦੇ ਵਿੱਚ, ਜਦੋਂ ਮੈਨੂੰ ਬੜੀ ਦਿੱਕਤ ਹੈ, ਕਿਸੇ ਸੁਸਾਇਟੀ ਦੇ ਵਿੱਚ ਐਜੂਕੇਸ਼ਨ ਦਾ ਮਿਆਰ ਡਾਊਨ ਹੋਣ ਲੱਗ ਜੇ, ਇਹਦਾ ਮਤਲਬ ਵੀ ਉਹ ਸੁਸਾਇਟੀ ਡਾਊਨ ਹੋਣ ਲੱਗ ਗਈ ਹੈ। ਤੇ ਇਹ ਹਾਲ ਸਾਡੇ ਬੱਚਿਆਂ ਦਾ ਆ। ਸੋ ਉਹਨੂੰ ਜ਼ਰੂਰ ਮੱਦੇਨਜ਼ਰ ਰੱਖਣਾ ਚਾਹੀਦਾ। ਪੰਜਾਬ ਦੇ ਵਿੱਚ ਬੜਾ ਕੁਛ ਹੈ, ਚਲੋ ਮੈਂ ਮੰਨਦਾ ਇੰਨੀ ਓਪਰਚੁਨਿਟੀਜ਼ ਨਹੀਂ ਆ, ਪਰ 50 ਲੱਖ ਰੁਪਈਆ ਲਾ ਕੇ ਜਿਹੜਾ ਤੁਸੀਂ ਬੱਚੇ ਤੇ ਚਾਰ ਭੇਜ ਰਹੇ ਆ ਭਾਈ, ਓਨੇ ਕੁ ਤਾਂ ਬੈਂਕ ਵਾਲਿਆਂ ਨੇ ਸਾਨੂੰ ਇੰਟਰਸਟ ਦੇ ਦੇਣਾ, ਓਨੇ ਉਹਦੇ ਬੱਚੇ ਤੋਂ ਨਹੀਂ ਬਣਨੇ ਉੱਥੇ। ਸੋ ਬਹੁਤ ਖਿਆਲ ਨਾਲ ਕਰਨ ਲਈ ਜੋ ਕੰਮ ਹੈਗਾ ਆ, ਤੇ ਸਾਰਿਆਂ ਨੂੰ ਬੇਨਤੀ ਆ ਕਿ ਬੜੇ ਕੇਅਰਫੁਲੀ, ਉੱਥੇ ਦੀਆਂ ਸੰਸਥਾਵਾਂ, ਬਹੁਤ ਸਾਰੀਆਂ NGOs ਨੇ, punjabbhawan.com 'ਤੇ ਜਾ ਕੇ ਵੀ ਇਨਫੋਰਮੇਸ਼ਨ ਲਈ ਜਾ ਸਕਦੀ ਹੈ, ਤੇ ਹੋਰ ਬਹੁਤ ਸਾਰੀਆਂ NGOs ਨੇ ਜਿਹੜੇ ਲੱਗੇ ਹੋਏ ਆ, ਪਰ ਇਹ ਆਪ ਹੀ ਤੁਹਾਡੇ ਕੋਲੋਂ ਇੱਕ ਸੂਤ ਆਉਣਾ ਆ, ਅਸੀਂ ਤਾਂ ਤੁਹਾਨੂੰ ਥੋੜ੍ਹੀ ਜਾਣਕਾਰੀ ਦੇ ਸਕਦੇ ਹਾਂ।
ਜਿਵੇਂ ਕਾਫੀ ਦੇਰ ਤੋਂ ਲੰਮੇ ਗਏ ਹੋ, ਕਾਫੀ ਦੇਰ ਤੁਸੀਂ ਉੱਥੇ ਹਾਰਡ ਵਰਕ ਕਰਕੇ ਅੱਜ ਇੱਕ ਨਾਮ ਕਮਾਇਆ। ਇਸ ਤਰ੍ਹਾਂ ਬਹੁਤ ਸਾਰੇ ਕੈਨੇਡੀਅਨ ਲੋਕ ਨੇ ਜਿਹੜੇ ਉੱਥੇ ਸੈਟਲ ਨੇ, ਲੇਕਿਨ ਹਾਲਾਤ ਇੱਦਾਂ ਦੇ ਹੋ ਗਏ ਨੇ ਕਿਉਂਕਿ ਉੱਥੇ ਦਾ ਗੁਜ਼ਾਰਾ ਉੱਥੇ ਹੁੰਦਾ ਹੈ, ਵਾਪਸ ਪੰਜਾਬ ਆਉਣਾ ਉਹਨਾਂ ਲਈ ਬੜਾ ਔਖਾ। ਪੰਜਾਬ ਆਉਣ ਲਈ ਜਿਵੇਂ ਤੁਸੀਂ ਕਿਹਾ ਕਿ ਉਹਨਾਂ ਕੋਲ 10,000 DOLLAR ਵੀ ਨਹੀਂ ਹੈ। ਇਹੋ ਜਿਹੇ ਕੀ ਹਾਲਾਤ ਬਣ ਜਾਂਦੇ ਨੇ ਕਿ
ਮਜਬੂਰੀਆਂ ਵੱਡੀਆਂ ਹੋ ਜਾਂਦੀਆਂ ਉਹਨਾਂ ਦੀਆਂ ਖਾਹਿਸ਼ਾਂ ਤੋਂ। ਜਦੋਂ ਮਜਬੂਰੀ ਖਾਹਿਸ਼ ਤੋਂ ਵੱਡੀ ਹੋ ਜਾਏ ਤੇ ਉਹ 'ਚੋਂ ਕਈ ਕੁਛ ਉਹਦਾ ਗਲ ਘੁੱਟਣਾ ਪੈਂਦਾ। ਹਾਂ, ਜਿਹੜੇ ਬਹੁਤ ਸਾਰੇ ਬਿਜ਼ਨਸ ਨੇ, ਬੜੇ ਸੋਹਣੀਆਂ ਬੜੀਆਂ ਤਰੱਕੀਆਂ ਪੰਜਾਬੀਆਂ ਨੇ ਕੀਤੀਆਂ ਨੇ, ਪਰ ਜਿਹੜੇ ਮੈਜੋਰਿਟੀ ਲੋਕ ਨੇ, ਜਿਹੜੀ ਲੇਬਰ ਵਿੱਚ ਹੀ ਆ ਜਾਂਦੇ ਨੇ, ਉਹ ਇੱਕ ਸੱਚ ਹੈ ਕਿ ਉਹਨਾਂ ਨੂੰ ਤਾਂ ਇੱਕ ਇੰਡੀਆ ਦਾ ਟ੍ਰਿਪ ਕਰਨਾ ਵੀ ਉਹਨਾਂ ਦੇ ਵੱਸ ਦਾ ਰੋਗ ਨਹੀਂ ਰਹਿ ਜਾਂਦਾ, ਕਿਉਂ ਪੇ ਚੈੱਕ ਟੂ ਪੇ ਚੈੱਕ, ਮਹਿੰਗਾਈ ਬੜੀ ਹੈ, ਕਿਰਾਏ ਬੜੇ ਨੇ, ਇੰਟਰਸਟ ਬੜਾ, ਮੌਰਗੇਜਾਂ ਬੜੀਆਂ ਵੱਡੀਆਂ ਨੇ। ਫਿਰ ਪੰਜਾਬੀਆਂ ਨੇ ਜੇ ਹੈਗੇ ਵੀ ਚਾਰ ਪੈਸੇ, ਪੰਗੇ ਬੜੇ ਅਸੀਂ ਲੈ ਲੈਂਦੇ ਹਾਂ। ਸੋ ਇਹਨਾਂ ਕਈ ਕਾਰਨਾਂ ਕਰਕੇ ਬਹੁਤ ਸਾਰੇ, ਹਾਂ, ਮੈਂ ਖੁੱਲ੍ਹ ਕੇ ਕਹਿ ਸਕਦਾ, ਮੈਂ ਬਹੁਤ ਬਹੁਤ ਲੋਕਾਂ ਨੂੰ ਜਾਣਦਾ ਜਿਹੜੇ ਇਸ ਕਰਕੇ ਨਹੀਂ ਆ ਪਾ ਰਹੇ ਕਿ ਉਹ ਫਾਈਨੈਂਸ਼ੀਅਲੀ ਉਹ ਕੇਪੇਬਲ ਨਹੀਂ ਹੈ। ਸੋ ਨਾਲੇ ਇੱਕ ਇੱਥੇ ਜ਼ਰੂਰ ਮੈਂ ਕਹਿਣਾ ਚਾਹੁੰਦਾ, ਕੈਨੇਡਾ ਇਸ ਇੱਕ ਕੰਟਰੀ ਆ ਇੱਕ, ਉੱਥੇ ਕੋਈ ਦਰਖਤਾਂ ਨੂੰ DOLLAR ਨਹੀਂ ਲੱਗਦੇ, ਉਹ DOLLAR ਉੱਥੇ ਡਾਲਰਾਂ 'ਚ ਚੱਲਦੇ ਨੇ, ਨਾਲ ਨਾਲ ਹੀ ਸਰਦਾ ਲੋਕਾਂ ਦਾ। ਹਾਂ, ਜ਼ਿੰਦਗੀ ਵਧੀਆ ਹੈ, ਐਨਵਾਇਰਮੈਂਟ ਵਧੀਆ ਹੈ, ਰਿਸ਼ਵਤਖੋਰੀ ਹੈ ਨਹੀਂ ਗੀ, ਇਹ ਚੀਜ਼ਾਂ ਤੇ ਮੈਂ ਮੰਨਦਾ ਹੈਗਾ, ਪਰ ਆਮ ਜ਼ਿੰਦਗੀ ਤੇ ਆਮ ਜ਼ਿੰਦਗੀ ਹੈ। ਸੋ ਆਮ ਕਮਾਈ ਦੇ ਵਿੱਚੋਂ ਬੰਦਾ ਇੰਨੇ ਗੇੜੇ ਨਹੀਂ ਮਾਰ ਸਕਦਾ ਪੰਜਾਬ ਦੇ, ਕਿਉਂ ਐਂ ਤੇ 10-15 ਲੱਖ, 10-15 ਹਜ਼ਾਰ DOLLAR ਤੇ ਮਾਮੂਲੀ ਜਿਹੀ ਆ, ਟਿਕਟਾਂ 2-3-3 ਹਜ਼ਾਰ ਦੀ ਤੇ ਟਿਕਟ ਆਉਂਦੀ ਹੈ। ਜੇ ਚਾਰ ਬੱਚਿਆਂ ਦੇ, ਦੋ ਬੱਚੇ ਨੇ, ਮੀਆਂ ਬੀਬੀ ਨੇ ਆਉਣਾ, 12,000 DOLLAR ਚਾਹੀਦਾ, ਟਿਕਟਾਂ ਦਾ ਹੀ ਆਲਮੋਸਟ ਚਾਹੀਦਾ। ਸੋ it's hard, but ਅਸੀਂ ਇੰਨਾ ਮੈਨੂੰ ਪਤਾ ਕਿ ਪੰਜਾਬ ਦਾ ਜੋ ਵੀ ਕੈਨੇਡਾ ਵਸਿਆ, ਹਰ ਬੰਦਾ ਪੰਜਾਬ ਨੂੰ ਪਿਆਰ ਬੜਾ ਕਰਦਾ।
ਇੱਕ ਲਾਸਟ ਭੁੱਲ ਗਿਆ ਸੀ। ਸਵਾਲ ਸੀ ਕਿ ਜਦੋਂ ਬੱਚਾ ਇੱਥੋਂ ਜਾਂਦਾ ਕੈਨੇਡਾ, ਬਹੁਤ ਸਾਰੇ ਬੈਡ ਨਿਊਜ਼ ਆ ਜਾਂਦੇ, ਬੱਚਾ ਗਿਆ, ਇਹ ਹਾਰਟ ਅਟੈਕ ਹੋ ਗਿਆ, ਸਾਇਲੈਂਸ ਅਟੈਕ ਆ ਗਿਆ। ਕੀ ਵਜ੍ਹਾ ਰਹਿੰਦੀ ਹੈ? ਬੱਚੇ ਦਾ ਸਟ੍ਰੈਸ ਹੁੰਦਾ ਹੈ ਜਾਂ ਉਹ ਕੋਈ ਗਲਤ ਸੰਗਤ 'ਚ ਪੈ ਜਾਂਦਾ ਹੈ?
ਦੇਖੋ ਜੀ, ਜਿਨ੍ਹਾਂ ਦੇ ਬੱਚੇ ਚਲੇ ਗਏ ਉਹਨਾਂ ਲਈ ਬਹੁਤ ਹਮਦਰਦੀ। ਅਸੀਂ ਬੜੀ ਕੋਸ਼ਿਸ਼ ਕਰਦੇ ਹਾਂ, ਬੜੀਆਂ ਬਾਡੀਜ਼ ਅਸੀਂ ਉੱਥੋਂ ਬੱਚਿਆਂ ਦੀਆਂ ਇੱਧਰ ਨੂੰ ਭੇਜਦੇ ਹੈਗੇ ਹਾਂ, ਬੜੀ ਹਮਦਰਦੀ ਕਰਦੇ ਉਹਨਾਂ ਪਰਿਵਾਰਾਂ ਨਾਲ। ਕੁਛ ਪਰਸੈਂਟੇਜ ਹੈਗੀ ਆ ਜਿਹੜੀ ਕੋਈ ਰੀਅਲ ਡਿਜ਼ੀਜ਼ ਦੇ ਵਿੱਚ ਫਸ ਗਏ ਬੱਚੇ, ਹਾਰਟ ਅਟੈਕ ਹੋ ਗਿਆ, ਪਰ ਜਿਹੜੀਆਂ ਸਰਚਿਜ਼ ਨੇ, ਸਟੱਡੀਜ਼ ਸ਼ੋ ਕਰਦੀਆਂ ਨੇ, ਉਹ ਇਹੀ ਨੇ ਕਿ ਬੱਚਾ ਸਟ੍ਰੈਸ ਵਿੱਚ ਗਿਆ, ਉਹ ਸਟ੍ਰੈਸ ਝੱਲ ਨਹੀਂ ਹੋਈ, ਉਹ ਹੌਲੀ ਹੌਲੀ ਬੈਡ ਸੰਗਤ 'ਚ ਪੈ ਗਿਆ, ਉਹਨੂੰ ਮਾੜਾ ਮੋਟਾ ਨਸ਼ਾ ਲੈਣ ਲੱਗ ਗਿਆ। ਉਹ ਸੀਗਾ ਤੇ ਮਾੜਾ ਮੋਟਾ ਲੈਂਦਾ, ਪਰ ਉਹਨੂੰ ਡੋਸ ਦਾ ਨਹੀਂ ਸੀ ਪਤਾ ਵੀ ਉਹ ਮਿਕਦਾਰ ਕਿੰਨੀ ਉਹਦੀ, ਤੇ ਓਵਰਡੋਸ ਹੋ ਜਾਂਦਾ। ਫਿਰ ਉਹਨੂੰ ਅਸੀਂ ਕਈ ਵਾਰੀ ਹਾਰਟ ਅਟੈਕ ਕਹਿੰਦੇ ਹਾਂ ਤੇ ਬਹੁਤੀ ਵਾਰੀ ਆਮ ਲੋਕਾਂ ਨੂੰ ਤੇ ਇਹ ਹੁੰਦਾ ਵੀ ਸਾਇਲੈਂਟ ਅਟੈਕ ਦਾ ਹੀ ਮਤਲਬ ਇਹ ਆ ਕਿ ਉਹਨੂੰ ਹੀ ਵਾਸ ਓਵਰਡੋਸ। ਸੋ ਉਹ ਤੋਂ ਬਚਣ ਲਈ ਵੀ ਬੱਚਿਆਂ ਨੂੰ ਅੱਜ ਥੋੜ੍ਹੀ ਨਸੀਹਤ ਦਿੱਤੀ ਆ, ਨਸ਼ਿਆਂ ਤੋਂ ਬਚਣ ਲਈ ਵੀ। ਓਵਰਆਲ ਜਿਹੜਾ ਮੈਂ ਇਸ ਗੱਲ ਨੂੰ ਇੱਥੇ ਕਨਕਲੂਡ ਕਰਨਾ ਚਾਹੂੰਗਾ ਵੀ ਮੇਰੀ ਹੰਬਲ ਰਿਕੁਐਸਟ ਪੰਜਾਬੀਓ, ਪਲੀਜ਼ ਮਿੰਨਤ ਮੇਰੀ, ਰੋਕ ਲਓ ਬੱਚਿਆਂ ਨੂੰ, ਰੋਕ ਲਓ, ਭਾਵੁਕ ਨਾ ਹੋ ਜਾਣ ਕਿ ਰੋਜ਼ ਉੱਥੇ ਜੋ ਹੋ ਰਿਹਾ ਦੇਖਿਆ ਨਹੀਂ ਜਾਂਦਾ।
ਇਸ ਤਰ੍ਹਾਂ ਸਾਡੇ ਨਾਲ ਸੁਖਜਿੰਦਰ ਸਿੰਘ ਉਰਫ ਸੁੱਖੀ ਬਾਠ, ਜਿਨ੍ਹਾਂ ਨੇ ਦੱਸਿਆ ਕਿ ਕੈਨੇਡਾ ਬਹੁਤ ਰਿਚ ਮੁਲਕ ਹੈ, ਪਰ ਉੱਥੇ ਜਾਣ ਦਾ ਕੋਈ ਜ਼ਰੀਆ ਹੋਣਾ ਚਾਹੀਦਾ, ਕੋਈ ਤੁਹਾਡੀ ਪਲਾਨ ਹੋਣਾ ਚਾਹੀਦਾ ਹੈ। ਸੋ ਉਸ ਪਲਾਨ ਥਰੂ ਚੱਲੋਗੇ ਤੇ ਜ਼ਿੰਦਗੀ ਤੁਹਾਡੀ ਸਫਲ ਰਹੇਗੀ, ਸੁਖਦਾਇਕ ਰਹੇਗੀ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛੁਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
98838 77000।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ 100% ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
98838 77000।